ਕੀ ਨਾਮ ਆ ਜੀ?
ਆਪਣਾ ਨਾਮ ਪਹਿਲਾਂ ਜੀ।
ਜਸਵੀਰ ਸਿੰਘ ਖੰਡੋਰ, ਦਲ ਖਾਲਸਾ ਵੱਲੋਂ ਅੱਜ ਅਸੀਂ ਇੱਥੇ ਕੌਮੀ ਇਨਸਾਫ ਮੋਰਚੇ ਵੱਲੋਂ ਜੋ ਕਾਲ ਟੋਲ ਪਲਾਜ਼ੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਫ੍ਰੀ ਕਰਨ ਦੀ ਕਾਲ ਸੀ, ਅਸੀਂ ਉਸ ਦੇ ਸੰਬੰਧ ਦੇ ਵਿੱਚ ਆਏ ਹਾਂ ਤੇ ਅਸੀਂ ਟੋਲ ਪਲਾਜ਼ਾ ਜਿਹੜਾ ਸੰਗਤਾਂ ਦੇ ਲਈ ਫ੍ਰੀ ਕਰਾਂਗੇ, ਕਿਉਂਕਿ 3 ਸਾਲ ਹੋ ਗਏ ਨੇ ਕੌਮੀ ਇਨਸਾਫ ਮੋਰਚੇ ਨੂੰ ਮੋਹਾਲੀ ਦੇ ਵਿੱਚ ਲੱਗੇ ਹੋਏ ਨੂੰ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਇਨਸਾਫ ਲੈਣ ਲਈ, ਤੇ ਉਸੇ ਲੜੀ ਦੇ ਵਿੱਚ ਸੰਘਰਸ਼ ਜਿਹੜਾ ਸਾਡਾ ਜਾਰੀ ਆ ਤੇ ਉਸੇ ਲੜੀ ਦੇ ਵਿੱਚ ਕੌਮੀ ਇਨਸਾਫ ਮੋਰਚੇ ਵੱਲੋਂ ਕਾਲ ਦਿੱਤੀ ਗਈ ਆ। ਉਸ ਸੰਬੰਧ 'ਚ ਅਸੀਂ ਇੱਥੇ ਆਏ ਆ, ਜਿਹੜਾ ਟੋਲ ਪਲਾਜ਼ਾ ਫ੍ਰੀ ਕਰਾਂਗੇ 12 ਤੋਂ 3 ਵਜੇ ਤੱਕ ਦਾ ਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਸਰ ਇਹ?
ਅੱਛਾ ਸਰ, ਕੀ ਲੱਗਦਾ ਜਿਹੜੀ ਗੱਲਬਾਤ ਚੰਡੀਗੜ੍ਹ ਵੀ ਮੋਰਚਾ ਚੱਲ ਰਿਹਾ ਹੈ, ਹਾਲੇ ਤੱਕ ਕੋਈ ਸਿਰਾ ਜਿਹੜਾ ਗੱਲ ਦਾ?
ਹਲੇ ਤੱਕ ਸਰਕਾਰ ਨੇ ਜਿਹੜੀ ਆ ਇਹਦੇ ਤੇ ਪੂਰਾ ਧਿਆਨ ਨਹੀਂ ਦਿੱਤਾ ਤੇ ਸਾਡੀ ਜਿਹੜੀ ਆ ਹੱਕ ਨੇ, ਡਿਮਾਂਡ 'ਚ ਨੇ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆ, ਸਰਕਾਰ ਨੇ ਉਹਨੂੰ ਸੀਰੀਅਸਲੀ ਲੈ ਕੇ ਰਿਹਾਈ ਨਹੀਂ ਕੀਤੀ ਹੈਗੀ, ਜਿਹਦੇ ਲਈ ਅਸੀਂ ਆਉਣ ਵਾਲੇ ਸਮੇਂ ਸੰਘਰਸ਼ ਜਿਹੜਾ ਵਾ ਤੇਜ਼ ਕਰਨ ਦੀ ਜਿਹੜੀ ਆ ਸੋਚ ਰਹੇ ਹਾਂ।
ਪੰਜਾਬ ਦੇ ਕਿੰਨੇ ਟੋਲ ਪਲਾਜ਼ੇ ਜਿਹੜੇ ਨੇ ਅੱਜ ਫ੍ਰੀ ਕੀਤੇ ਜਾਣਗੇ ਜੀ?
ਜਿੰਨੇ ਪੰਜਾਬ ਦੇ ਵਿੱਚ ਮੇਨ ਟੋਲ ਪਲਾਜ਼ੇ ਨੇ ਸਾਰੇ ਫ੍ਰੀ ਕੀਤੇ ਜਾਣਗੇ।
ਲੰਮੇ ਸਮੇਂ ਸੇ ਵੋਟਾਂ ਵੇਲੇ ਪਾਰਟੀਆਂ ਵਾਅਦਾ ਕਰਦੇ, ਤੁਹਾਨੂੰ ਪਤਾ ਕਿ ਆਮ ਆਦਮੀ ਪਾਰਟੀ ਸੀਗੀ, ਕਾਂਗਰਸ ਵੀ, ਸਾਰੇ ਵਾਅਦੇ ਕਰਦੇ ਨੇ ਤੇ ਵਾਅਦੇ ਵੀ ਨਹੀਂ ਪੂਰੇ ਹੁੰਦੇ।
ਅੱਛਾ ਸਰ,
ਹਾਂਜੀ, ਜਿਹੜੀਆਂ ਵੀ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਸਾਡੇ ਨਾਲ ਵਾਅਦੇ ਕਰਦੀਆਂ, ਜਦੋਂ ਉਹ ਕੁਰਸੀ ਤੇ ਬਹਿ ਜਾਂਦੀਆਂ ਨੇ ਤੇ ਉਦੋਂ ਆਪਣੇ ਵਾਅਦਿਆਂ ਨੂੰ ਜਿਵੇਂ ਆਮ ਲੋਕਾਂ ਨਾਲ ਲਾਰੇ ਲਾਉਂਦੇ, ਐਵੇਂ ਹੀ ਸਾਡੇ ਨਾਲ ਉਹਨਾਂ ਨੇ ਜਿਹੜੀ ਆ ਵਾਅਦਾ ਖਿਲਾਫੀ ਕੀਤੀ ਆ। ਭਗਵੰਤ ਮਾਨ ਆਪ ਧਰਨਿਆਂ ਦੇ ਵਿੱਚ ਆ ਕੇ ਬਹਿੰਦਾ ਹੁੰਦਾ ਸੀਗਾ ਤੇ ਮੈਂ ਸਾਰੇ ਸਿੰਘਾਂ ਨੂੰ ਰਿਹਾ ਕਰਾਂਗਾ, ਸਾਰੀਆਂ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹ ਪੂਰੀਆਂ ਕਰਾਂਗੇ, ਕਿਸਾਨੀ ਦੇ ਹੱਕ ਜਿਹੜੇ ਦਵਾਵਾਂਗੇ, ਪਰ ਜਦੋਂ ਦੇ ਕੁਰਸੀ ਤੇ ਬੈਠੇ ਨੇ ਸਾਰਾ ਕੁਝ ਭੁੱਲ ਗਏ ਨੇ।
ਅੱਛਾ ਸਰ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਅੱਜ ਤੁਹਾਡੇ ਸਹਿਯੋਗ ਦੇ ਵਿੱਚ ਆਈਆਂ?
ਕਿਸਾਨ ਯੂਨੀਅਨਾਂ ਨੇ ਤੇ ਪੰਥਕ ਜਥੇਬੰਦੀਆਂ ਸਾਰੀਆਂ ਦੀ ਸਪੋਰਟ ਆ।
ਆਓ ਜੀ।
ਵਿੱਤ ਕਮੇਟੀ ਮੈਂਬਰ kaumi insaaf morcha। ਅਸੀਂ 7 ਜਨਵਰੀ 2023 ਨੂੰ ਮੋਹਾਲੀ ਵਾਈਪੀਐਸ ਚੌਂਕ ਦੇ ਵਿੱਚ kaumi insaaf morcha ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਇਆ ਸੀਗਾ, ਪਰੰਤੂ ਅੱਜ ਤਕਰੀਬਨ 3 ਸਾਲ ਹੋਣ ਤੋਂ ਬਾਵਜੂਦ ਵੀ ਨਾ ਹੀ ਸੈਂਟਰ ਗਵਰਨਮੈਂਟ ਨੇ, ਨਾ ਹੀ ਸਟੇਟ ਗਵਰਨਮੈਂਟ ਨੇ ਸਾਡੀ ਆਹ ਬੰਦੀ ਸਿੰਘਾਂ ਨੂੰ ਜੋ ਸਜ਼ਾਵਾਂ ਪੂਰੀਆਂ ਕਰ ਚੁੱਕਿਆ ਭਾਰਤੀ ਸੰਵਿਧਾਨ ਦੇ ਮੁਤਾਬਿਕ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਤੇ ਅੱਜ ਅਸੀਂ ਤਾਂ ਸਿਰਫ ਸਿੰਬੋਲਿਕ ਤੌਰ ਦੇ ਉੱਤੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਪੰਜਾਬ ਦੇ ਜਿੰਨੇ ਟੋਲ ਹੈਗੇ ਆ, ਸਾਰੀਆਂ ਸੰਗਤਾਂ ਵਾਸਤੇ ਅੱਜ ਆਪਣਾ ਰੋਸ ਪ੍ਰਦਰਸ਼ਨ ਸਵਰੂਪ ਉਹ ਫ੍ਰੀ ਕਰਨ ਦਾ ਜਾ ਰਹੇ ਹੈਗੇ ਆ। ਔਰ 26 ਤਰੀਕ ਤੋਂ ਬਾਅਦ ਅਸੀਂ
ਆ ਫੜੋ।
26 ਜਨਵਰੀ ਤੋਂ ਬਾਅਦ ਅਸੀਂ ਆਹ ਸਾਰੇ ਟੋਲ ਪਰਮਾਨੈਂਟ ਤਰੀਕੇ ਦੇ ਨਾਲ, ਜੇ ਸਾਡੀ ਸੁਣਵਾਈ 26 ਤਰੀਕ ਤੱਕ ਨਹੀਂ ਹੋਈ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਤੇ 26 ਤਰੀਕ ਤੋਂ ਬਾਅਦ ਸਾਰੇ ਪੰਜਾਬ ਦੇ ਟੋਲ ਪਰਮਾਨੈਂਟ ਤਰੀਕੇ ਦੇ ਨਾਲ ਚੁਕਾ ਦਿੱਤੇ ਜਾਣਗੇ ਔਰ ਫ੍ਰੀ ਕਰ ਦਿੱਤੇ ਜਾਣਗੇ ਜਨਤਾ ਦੀ ਸੁਵਿਧਾ ਵਾਸਤੇ।
26 ਜਨਵਰੀ ਤੋਂ ਜੀ?
ਇਸੀ 26 ਜਨਵਰੀ 2026 ਤੋਂ ਪੱਕੇ ਤੌਰ ਤੇ ਫ੍ਰੀ ਕਰਾਂਗੇ।
ਪੱਕੇ ਤੌਰ ਤੇ ਫ੍ਰੀ ਕਰੋਗੇ? ਕੀ ਨਾਮ ਆ ਜੀ?
ਆਪਣਾ ਨਾਮ ਪਹਿਲਾਂ ਜੀ।
ਜਸਵੀਰ ਸਿੰਘ ਖੰਡੋਰ, ਦਲ ਖਾਲਸਾ ਵੱਲੋਂ ਅੱਜ ਅਸੀਂ ਇੱਥੇ ਕੌਮੀ ਇਨਸਾਫ ਮੋਰਚੇ ਵੱਲੋਂ ਜੋ ਕਾਲ ਟੋਲ ਪਲਾਜ਼ੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਫ੍ਰੀ ਕਰਨ ਦੀ ਕਾਲ ਸੀ, ਅਸੀਂ ਉਸ ਦੇ ਸੰਬੰਧ ਦੇ ਵਿੱਚ ਆਏ ਹਾਂ ਤੇ ਅਸੀਂ ਟੋਲ ਪਲਾਜ਼ਾ ਜਿਹੜਾ ਸੰਗਤਾਂ ਦੇ ਲਈ ਫ੍ਰੀ ਕਰਾਂਗੇ, ਕਿਉਂਕਿ 3 ਸਾਲ ਹੋ ਗਏ ਨੇ ਕੌਮੀ ਇਨਸਾਫ ਮੋਰਚੇ ਨੂੰ ਮੋਹਾਲੀ ਦੇ ਵਿੱਚ ਲੱਗੇ ਹੋਏ ਨੂੰ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਇਨਸਾਫ ਲੈਣ ਲਈ, ਤੇ ਉਸੇ ਲੜੀ ਦੇ ਵਿੱਚ ਸੰਘਰਸ਼ ਜਿਹੜਾ ਸਾਡਾ ਜਾਰੀ ਆ ਤੇ ਉਸੇ ਲੜੀ ਦੇ ਵਿੱਚ ਕੌਮੀ ਇਨਸਾਫ ਮੋਰਚੇ ਵੱਲੋਂ ਕਾਲ ਦਿੱਤੀ ਗਈ ਆ। ਉਸ ਸੰਬੰਧ 'ਚ ਅਸੀਂ ਇੱਥੇ ਆਏ ਆ, ਜਿਹੜਾ ਟੋਲ ਪਲਾਜ਼ਾ ਫ੍ਰੀ ਕਰਾਂਗੇ 12 ਤੋਂ 3 ਵਜੇ ਤੱਕ ਦਾ ਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਸਰ ਇਹ?
ਅੱਛਾ ਸਰ, ਕੀ ਲੱਗਦਾ ਜਿਹੜੀ ਗੱਲਬਾਤ ਚੰਡੀਗੜ੍ਹ ਵੀ ਮੋਰਚਾ ਚੱਲ ਰਿਹਾ ਹੈ, ਹਾਲੇ ਤੱਕ ਕੋਈ ਸਿਰਾ ਜਿਹੜਾ ਗੱਲ ਦਾ?
ਹਲੇ ਤੱਕ ਸਰਕਾਰ ਨੇ ਜਿਹੜੀ ਆ ਇਹਦੇ ਤੇ ਪੂਰਾ ਧਿਆਨ ਨਹੀਂ ਦਿੱਤਾ ਤੇ ਸਾਡੀ ਜਿਹੜੀ ਆ ਹੱਕ ਨੇ, ਡਿਮਾਂਡ ਨੇ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆ, ਸਰਕਾਰ ਨੇ ਉਹਨੂੰ ਸੀਰੀਅਸਲੀ ਲੈ ਕੇ ਰਿਹਾਈ ਨਹੀਂ ਕੀਤੀ ਹੈਗੀ, ਜਿਹਦੇ ਲਈ ਅਸੀਂ ਆਉਣ ਵਾਲੇ ਸਮੇਂ ਸੰਘਰਸ਼ ਜਿਹੜਾ ਵਾ ਤੇਜ਼ ਕਰਨ ਦੀ ਜਿਹੜੀ ਆ ਸੋਚ ਰਹੇ ਹਾਂ।
ਪੰਜਾਬ ਦੇ ਕਿੰਨੇ ਟੋਲ ਪਲਾਜ਼ੇ ਜਿਹੜੇ ਨੇ ਅੱਜ ਫ੍ਰੀ ਕੀਤੇ ਜਾਣਗੇ ਜੀ?
ਜਿੰਨੇ ਪੰਜਾਬ ਦੇ ਵਿੱਚ ਮੇਨ ਟੋਲ ਪਲਾਜ਼ੇ ਨੇ ਸਾਰੇ ਫ੍ਰੀ ਕੀਤੇ ਜਾਣਗੇ।
ਲੰਮੇ ਸਮੇਂ ਸੇ ਵੋਟਾਂ ਵੇਲੇ ਪਾਰਟੀਆਂ ਵਾਅਦਾ ਕਰਦੇ, ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਵੀ ਸਾਰੇ ਵਾਅਦੇ ਕਰਦੇ ਨੇ ਤੇ ਵਾਅਦੇ ਵੀ ਨਹੀਂ ਪੂਰੇ ਹੁੰਦੇ।
ਅੱਛਾ ਸਰ।
ਹਾਂਜੀ, ਜਿਹੜੀਆਂ ਵੀ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਸਾਡੇ ਨਾਲ ਵਾਅਦੇ ਕਰਦੀਆਂ, ਜਦੋਂ ਕੁਰਸੀ 'ਤੇ ਬਹਿ ਜਾਂਦੀਆਂ ਨੇ ਤੇ ਉਦੋਂ ਆਪਣੇ ਵਾਅਦਿਆਂ ਨੂੰ ਜਿਵੇਂ ਆਮ ਲੋਕਾਂ ਨਾਲ ਲਾਰੇ ਲਾਉਂਦੇ, ਐਵੇਂ ਹੀ ਸਾਡੇ ਨਾਲ ਉਹਨਾਂ ਨੇ ਜਿਹੜੀ ਆ ਵਾਅਦਾ ਖਿਲਾਫੀ ਕੀਤੀ ਆ। ਭਗਵੰਤ ਮਾਨ ਆਪ ਧਰਨਿਆਂ ਦੇ ਵਿੱਚ ਆ ਕੇ ਬਹਿੰਦਾ ਹੁੰਦਾ ਸੀਗਾ ਤੇ ਮੈਂ ਸਾਰੇ ਸਿੰਘਾਂ ਨੂੰ ਰਿਹਾ ਕਰਾਂਗਾ, ਸਾਰੀਆਂ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹ ਪੂਰੀਆਂ ਕਰਾਂਗੇ, ਕਿਸਾਨੀ ਦੇ ਹੱਕ ਜਿਹੜੇ ਦਵਾਵਾਂਗੇ, ਪਰ ਜਦੋਂ ਦੇ ਕੁਰਸੀ 'ਤੇ ਬੈਠੇ ਨੇ ਸਾਰਾ ਕੁਝ ਭੁੱਲ ਗਏ ਨੇ।
ਅੱਛਾ ਸਰ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਅੱਜ ਤੁਹਾਡੇ ਸਹਿਯੋਗ ਦੇ ਵਿੱਚ ਆਈਆਂ?
ਕਿਸਾਨ ਯੂਨੀਅਨਾਂ ਨੇ ਤੇ ਪੰਥਕ ਜਥੇਬੰਦੀਆਂ ਸਾਰੀਆਂ ਦੀ ਸਪੋਰਟ ਆ।
ਆਓ ਜੀ।